ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਤੁਸੀਂ, ਆਮ ਤਾਂ ਕੱਦੂ ਲੱਗਦੇ ਹੁੰਦੇ ਆ ਗਰਮੀਆਂ ਦੇ ਵਿੱਚ, ਤੇ ਦੇਖੋ ਇੱਧਰ ਤੁਸੀਂ ਆਪਣੇ ਲੱਗਿਆ ਸਿਆਲਾਂ ਦੇ ਵਿੱਚ। ਦੇਖੋ ਕਹੋ ਅੱਲ, ਇੱਕ ਆਹ ਖੜੀ ਅੱਲ, ਠੀਕ ਹੈ। ਤੇ ਹੁਣ ਆਪਾਂ ਤੋੜਦੇ ਹਾਂ। ਇੱਕ ਅੱਲ ਹੈ ਵੱਡੀ, ਇੱਕ ਆਹ ਦੇਖੋ ਆਹ ਲੱਗੀ ਅੱਲ, ਇੱਕ ਆਹ ਦੇਖੋ ਵੱਡੀ ਅੱਲ ਹੋਈ ਪਈ ਹੈ। ਇਹ ਆਹ ਦੇਖੋ, ਤੇ ਇਹਨੂੰ ਆਪਾਂ ਕੱਟਣ ਨਾਲ ਤੋੜ ਲੈਂਦੇ ਹਾਂ। ਹੁਣ ਦੇਖੋ ਜੀ, ਆਹ ਦੇਖੋ ਕਿੰਨੀਆਂ ਸਾਰੀਆਂ ਅੱਲਾਂ ਲੱਗੀਆਂ ਹੋਈਆਂ, ਤੇ ਥੱਲੇ ਵਿਚਾਰੀ ਇਹ ਮਿੱਟੀ ਲੱਗਦੀ ਇਹਨਾਂ ਨੂੰ। ਮਿੱਟੀ ਨਾਲ ਵੀ ਜਿਹੜਾ ਫਲ ਆ ਉਹ ਖਰਾਬ ਹੋ ਜਾਂਦਾ, ਮਿੱਟੀ ਤੋਂ ਬਚਾ ਕੇ ਰੱਖਣਾ ਜ਼ਰੂਰੀ ਹੈ। ਇੱਕ ਉਹ ਦੇਖੋ ਤੁਸੀਂ ਕਿੰਨੀ ਸੋਹਣੀ ਹੈ, ਉਹ ਦੇਖੋ ਸਾਹਮਣੇ ਉਹ ਲੱਗੀ ਹੋਈ ਅੱਲ। ਇੱਕ ਆਹ ਛੋਟੀ ਹੈ, ਉਹ ਵੱਡੀ ਹੈ ਲਵੀ, ਕਿੰਨੀ ਸੋਹਣੀ। ਇਹ ਲੌਕੀ ਹੈ ਜਿਹੜੀ, ਇਹਨੂੰ ਲੌਕੀ ਵੀ ਕਹਿ ਦਿੰਦੇ ਹਾਂ, ਆਮ ਭਾਸ਼ਾ 'ਚ ਅਸੀਂ ਅੱਲ ਕਹਿੰਦੇ ਹਾਂ। ਤੇ ਇਹ ਟੇਸਟੀ ਬਹੁਤ ਬਣਦੀ ਹੈ ਸਬਜ਼ੀ ਇਹਦੀ। ਕੱਦੂ ਦੀ ਤਸੀਰ ਜਿਹੜੀ ਹੈ ਠੰਡੀ ਹੁੰਦੀ ਹੈ, ਇਹਦਾ ਰਾਇਤਾ ਜਿਹੜਾ ਗਰਮੀ ਦੇ ਵਿੱਚ ਬਹੁਤ ਫਾਇਦੇਮੰਦ ਹੁੰਦਾ, ਗਰਮੀ ਨਹੀਂ ਲੱਗਣ ਦਿੰਦਾ ਸਰੀਰ ਨੂੰ। ਪਰ ਇਹ ਇੱਕ ਹਾਸੋਹੀਣੀ ਗੱਲ ਹੈ ਕਿ ਸਾਡੀ ਜਿਹੜੀ ਕੱਦੂਆਂ ਦੀ ਵੱਲ ਹੈ, ਉਹਨੂੰ ਸਿਆਲਾਂ ਦੇ ਵਿੱਚ ਜਿਹੜਾ ਫਰੂਟ ਆ ਬਹੁਤ ਜ਼ਿਆਦਾ ਪੈ ਰਿਹਾ। ਦੇਖੋ ਉਹ ਸਾਹਮਣੇ ਭਰੀ ਪਈ ਹੈ ਇਹ ਆਪਣੇ ਜਿਹੜਾ ਫਰੂਟ ਨਾਲ। ਉਹ ਦੇਖੋ ਇੱਕ ਆਹ ਲੱਗੀ ਹੋਈ, ਬਹੁਤ ਸਾਰੇ ਇਹਨੂੰ ਅੱਲਾਂ ਲੱਗੀਆਂ ਹੋਈਆਂ। ਤੇ ਜਿਹੜੀਆਂ ਇਹ ਔਰਗੈਨਿਕ ਵੱਲਾਂ ਹੈ, ਔਰਗੈਨਿਕ ਸਬਜ਼ੀ ਹੈ, ਇੰਨੀ ਕੁ ਟੇਸਟੀ ਬਣਦੀ ਹੈ ਕਿ ਅਸੀਂ ਦੱਸ ਨਹੀਂ ਸਕਦੇ ਤੁਹਾਨੂੰ, ਇੰਨੀ ਟੇਸਟੀ ਬਣਦੀ ਹੈ। ਇਹਦਾ ਟੇਸਟ ਹੀ ਵੱਖਰਾ ਹੁੰਦਾ। ਜਿਹੜੀਆਂ ਬਾਜ਼ਾਰ ਦੇ ਵਿੱਚੋਂ ਆਪਾਂ ਨੂੰ ਮਿਲਦੀਆਂ ਨਾ ਸਬਜ਼ੀਆਂ ਦਵਾਈਆਂ ਵਾਲੀਆਂ, ਰੇਹ ਸਪਰੇਅ ਵਾਲੀਆਂ, ਉਹਨਾਂ ਤੋਂ ਬਿਲਕੁਲ ਟੇਸਟ ਇਹਦਾ ਵੱਖਰਾ ਹੁੰਦਾ। ਅਤੇ ਜਿਹੜੀ ਇਹ ਕੱਦੂ ਜਾਤੀ ਹੈ ਜਾਂ ਤੋਰੀਆਂ ਦੀਆਂ ਵੱਲਾਂ, ਨੂੰ ਕੋਈ ਬਹੁਤੀ ਖਾਸ ਕੇਅਰ ਦੀ ਵੀ ਲੋੜ ਨਹੀਂ ਹੁੰਦੀ। ਬਸ ਸਿਰਫ ਪਾਣੀ ਦੀ ਲੋੜ ਹੁੰਦੀ ਹੈ ਅਤੇ ਇੱਕ ਇਹਦੇ ਵਾਸਤੇ ਇੱਕ ਜਾਲ ਬਣਾਇਆ ਹੋਵੇ ਜਾਂ ਕੋਈ ਇਸ ਤਰ੍ਹਾਂ ਜਿਵੇਂ ਆਪਾਂ ਬਣਾਇਆ ਜਾਲ ਜਾਂ ਕੋਈ ਨਾਲ ਰੁੱਖ ਹੈ, ਤਾਂ ਉਹਦੇ ਉੱਤੇ ਇਹ ਜਦੋਂ ਚੜ੍ਹ ਜਾਂਦੀਆਂ ਤਾਂ ਫਿਰ ਇਹ ਵੱਧਦੀਆਂ ਬਹੁਤ ਹੈ, ਕਿਉਂਕਿ ਮਿੱਟੀ ਲੱਗਣ ਨਾਲ ਜਿਹੜਾ ਫਰੂਟ ਆ ਉਹ ਖਰਾਬ ਹੋ ਜਾਂਦਾ। ਤਾਂ ਇਹ ਹੈ ਜੀ ਸਾਡੀਆਂ ਵੱਲਾਂ ਅੱਲਾਂ ਦੀਆਂ। Thanks for watching and take care.